ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੀ ਅੱਜ ਵਾਲੀ ਫਾਈਲ ਹੈਗੀ ਆਪਣੀ, ਇਹ ਫਰੰਟ ਐਲੀਵੇਸ਼ਨ ਬਣਿਆ ਹੋਇਆ ਹੈਗਾ। ਅੱਜ ਵਾਲੀ ਫਾਈਲ ਜਾਣੀ ਹੈ ਆਪਣੀ ਝਲੂਰ ਪਿੰਡ, ਨਜ਼ਦੀਕ ਆਪਣੇ ਲਹਿਰਾ ਗਾਗਾ। ਲਹਿਰਾ ਗਾਗਾ ਸ਼ਹਿਰ ਆਪਾਂ ਨੂੰ ਲੋਕਲ ਪੈਂਦਾ ਹੈਗਾ ਤੇ ਝਲੂਰ। ਇਹ ਫਾਈਲ ਜਾਣੀ ਨਹੀਂ, ਇਹ ਫਾਈਲ ਆਪਾਂ ਆਪ ਫੜਾ ਕੇ ਆਵਾਂਗੇ, ਕਿਉਂਕਿ ਜੇਕਰ ਆਪਣੀ ਜਿਹੜੀ visit ਹੈ ਇੱਥੇ ਵੀਹ ਤੀਹ ਕਿਲੋਮੀਟਰ ਦੇ ਏਰੀਆ 'ਚ ਆਪਣੇ ਲੋਕਲ ਕੰਮ ਚੱਲਦੇ ਰਹਿੰਦੇ ਆ ਤੇ ਪੰਜਾਹ ਕਿਲੋਮੀਟਰ ਤੱਕ ਵੀ ਚਲੋ ਜੇ ਅਸੀਂ ਉਸ ਪਾਸੇ ਨੂੰ ਜਾ ਰਹੇ ਹਾਂ ਤਾਂ ਆਪਾਂ ਫਾਈਲ ਤੁਹਾਡੇ ਘਰੇ ਆਪਾਂ ਤੁਹਾਨੂੰ ਇਹ ਸਬਮਿਟ ਕਰਾ ਕੇ ਜਾਵਾਂਗੇ। ਤੇ ਇਹਦੀ ਪਲਾਨਿੰਗ ਕੀ ਰਹੀ ਹੈ, ਇਹ ਤੁਸੀਂ ਐ ਲਾ ਲਓ ਵੀ ਸਵਾ ਕੁ ਸੌ ਗਜ ਦਾ ਪਲਾਟ ਹੈ, ਇੱਕ ਸੌ ਪੱਚੀ ਕੁ ਗਜ ਬਣਦਾ ਹੈਗਾ। ਇੱਕ ਸੌ ਪੱਚੀ ਗਜ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਬਹੁਤ ਸੋਹਣੀ ਪਲਾਨਿੰਗ ਹੋਈ ਹੋਈ ਹੈ। ਪਹਿਲਾਂ ਤੁਸੀਂ ਫਰੰਟ ਐਲੀਵੇਸ਼ਨ ਚੈੱਕ ਕਰ ਲਓ, ਪੱਚੀ ਕੁ ਫੁੱਟ ਫਰੰਟ ਹੈਗਾ ਇਹਦਾ, ਫਰੰਟ ਪੱਚੀ ਫੁੱਟ ਰਹੂਗਾ ਤੇ ਬੈਕ ਰਹੂਗੀ ਇਹਦੀ ਤੇਈ ਕੁ ਫੁੱਟ। ਤੁਸੀਂ ਇਹ ਲਾ ਲਓ ਵੀ ਇਹਦੇ ਵਿੱਚ ਤਿੰਨ ਬਲੋਕ ਬਣ ਗਏ ਦੇਖੋ ਪੱਚੀ ਫੁੱਟ ਦੇ ਵਿੱਚ ਵੀ। ਕਈ ਵਾਰੀ ਥਾ- ਅਹ ਸਾਡੇ ਕੋਲੇ ਜਿਹੜੇ ਹੈਗੇ ਆ ਨਾ, ਮਤਲਬ ਆਉਂਦੇ ਹੈਗੇ ਮੈਪ ਲੇਆਊਟ ਦੇ ਵੀ ਬਾਈ ਜੀ ਇਹਦਾ ਫਰੰਟ ਐਲੀਵੇਸ਼ਨ ਬਣਾ ਦਿਓ। ਕਈ ਵਾਰੀ ਇਹ ਹੁੰਦਾ ਵੀ ਪੈਂਤੀ ਪੈਂਤੀ ਫੁੱਟ ਦਾ ਜਾਂ ਪੰਤਾਲੀ ਪੰਤਾਲੀ ਫੁੱਟ ਦਾ ਫਰੰਟ ਹੁੰਦਾ ਹੈਗਾ, ਪਰ ਉਹਦੇ ਵਿੱਚ ਬਲੋਕ ਸਿਰਫ ਦੋ ਕੁ ਬਲੋਕ ਬਣਦੇ ਹੁੰਦੇ ਆ। ਤੁਸੀਂ ਇਹ ਲਾ ਲਓ ਵੀ ਪੱਚੀ ਫੁੱਟ ਦੇ ਵਿੱਚ ਆਪਾਂ ਨੇ ਤਿੰਨ ਬਲੋਕ ਬਣਾਤੇ। ਤੇ ਨਾਲੇ ਤੁਸੀਂ ਇਹ ਲਾ ਲਓ ਵੀ ਇਹਦੀ ਲੁੱਕ ਚੈੱਕ ਕਰ ਲਓ, ਕਲਾਸੀਕਲ ਦੇ ਵਿੱਚ ਕੋਈ ਐ ਨਹੀਂ ਲੱਗਦਾ ਹੈਗਾ ਵੀ ਕੋਈ ਭੀੜੀ ਜਿਹੀ ਥਾਂ ਹੈ। ਕਿੰਨਾ ਸੋਹਣਾ ਜਿਹੜਾ ਫਰੰਟ ਐਲੀਵੇਸ਼ਨ ਹੈਗਾ ਉਹ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਇਹਦੀ ਟੂ ਡੀ ਪਲਾਨ ਦੀ, ਇਹਦੇ ਵਿੱਚ ਇਹਦੀਆਂ ਸਾਰੀ ਡਿਟੇਲ ਆ ਗਈ ਜੀ। ਆਹ ਤਿੰਨ ਫੁੱਟ ਦਾ ਲਾ ਲਓ ਵੀ ਡੋਰ ਆ ਗਿਆ ਤੇ ਜਿਹੜੀ ਆ ਪ੍ਰਕਾਰ ਘੁੰਮ ਰਹੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਦੋ ਫੁੱਟ ਤੋਂ ਘੁੰਮ ਰਹੀ ਹੈ। ਇਹਦੇ ਵਿੱਚ ਕੱਲੀ ਕੱਲੀ ਡਿਟੇਲ ਹੈ ਜਿਹੜੀ ਤੁਹਾਨੂੰ ਮਿਲੂਗੀ ਪ੍ਰੋਪਰ। ਜਿਵੇਂ ਤੁਸੀਂ ਆਹ ਪਾਵੇ ਲਾ ਲਓ ਵੀ ਢਾਈ ਫੁੱਟ ਦੇ ਉੱਪਰਲੇ ਪਾਸੇ ਉਚਾਈ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਫਰੰਟ ਐਲੀਵੇਸ਼ਨ ਦੀ, ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਜਿਵੇਂ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਨਾ ਬਾਈ ਨਾਲ ਆਪਣੀ ਡੀਲ ਫਾਈਨਲ ਹੋਈ ਸੀ ਵੀ ਤੁਹਾਨੂੰ ਅਸੀਂ ਇੱਕ visit ਇਹਦੇ ਵਿੱਚ ਦੇਵਾਂਗੇ, ਕਿਉਂਕਿ ਜਿਹੜੀ ਕੋਈ ਕਲੀ ਵਗੈਰਾ ਪਾ ਕੇ ਜਾਣੀ ਸੀ ਉਹ ਆਪਾਂ ਨੇ ਪਾ ਕੇ ਆਉਣੀ ਸੀਗੀ। ਤੇ ਇਹਦੇ ਵਿੱਚ ਤੁਸੀਂ ਇਹ ਲਾ ਲਓ ਵੀ ਆਪਣੀ ਡਿਟੇਲ ਇੰਨੀ ਦਿੱਤੀ ਹੋਈ ਆ। ਤੁਸੀਂ ਆਹ ਲਾ ਲਓ, ਆਪਾਂ ਤੁਹਾਨੂੰ ਵਰਕਿੰਗ ਪਲਾਨ ਦਿਖਾਉਣੇ ਪਹਿਲਾਂ, ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਦਾ ਕਰਦੇ ਹਾਂ ਸਟਾਰਟ। ਆਹ ਲਾ ਲਓ ਜੀ, ਇਹ ਵਰਕਿੰਗ ਪਲਾਨ ਆ ਗਿਆ ਆਪਣਾ। ਵਰਕਿੰਗ ਪਲਾਨ ਦੇ ਵਿੱਚ ਹੁਣ ਤੁਸੀਂ ਚੈੱਕ ਕਰ ਲਓ ਵੀ ਕੱਲਾ ਕੱਲਾ ਸਾਈਜ਼ ਹੈ ਜਿਹੜਾ ਪ੍ਰੋਪਰ ਦਿੱਤਾ ਹੋਇਆ ਇਹਦੇ ਵਿੱਚ, ਚਾਹੇ ਉਹ ਡਰਾਇੰਗ ਰੂਮ ਦਾ ਹੋਵੇ, ਟਾਇਲਟ ਦਾ ਹੋਵੇ, ਪੋਰਚ ਦਾ ਹੋਵੇ, ਲੋਬੀ ਦਾ ਹੋਵੇ, ਤੁਹਾਨੂੰ ਕੱਲੀ ਕੱਲੀ ਇਹਦੇ ਵਿੱਚ ਚੀਜ਼ ਸਮਝ ਆਊਗੀ, ਕਿੱਥੇ ਡੋਰ ਰੱਖਣਾ, ਕਿੱਥੇ ਵਿੰਡੋ ਰੱਖਣੀ ਹੈ। ਠੀਕ ਹੈ ਜੀ। ਤੇ ਤੁਸੀਂ ਐਂ ਲਾ ਲਓ ਵੀ ਮਿਸਤਰੀ ਦੇ ਨਾਲ ਸਾਡੀ ਨਾ ਤਾਂ ਫੋਨ ਤੇ ਗੱਲ ਹੋਈ ਹੈ ਤੇ ਨਾ ਹੀ ਅਸੀਂ ਠੇਕੇਦਾਰ ਨੂੰ ਮਿਲੇ ਹਾਂ ਜਾ ਕੇ ਅਜੇ। ਅੱਜ ਆਪਣੀ ਉਸ ਪਾਸੇ ਦੀ visit ਸੀ ਤੇ ਇਸ ਕਰਕੇ ਇਹ ਸੋਚਿਆ ਵੀ ਚਲੋ ਜਿਹੜੀ ਫਾਈਲ ਆਪਣੇ ਕੋਲੇ ਕੰਪਲੀਟ ਹੋਈ ਪਈ ਹੈ, ਆਪਾਂ ਉਹਨਾਂ ਨੂੰ ਬਾਈ ਹੋਰਾਂ ਨੂੰ ਜਾ ਕੇ ਸਬਮਿਟ ਕਰਵਾਈਏ। ਤੇ ਹੁਣ ਤੁਸੀਂ ਆਹ ਦੇਖ ਲਓ ਵੀ ਇਹ ਆ ਗਿਆ ਰਫ ਨਕਸ਼ਾ ਆਪਣਾ ਗਰਾਊਂਡ ਫਲੋਰ ਦਾ। ਤੇ ਇਹਦੇ ਵਿੱਚ ਜਿਵੇਂ ਪ੍ਰੋਪਰ ਸਾਈਜ਼ ਆਪਾਂ ਨੂੰ ਮਿਲਣਗੇ, ਰੂਮ ਸਾਈਜ਼ ਕਿੰਨੇ ਦਾ ਹੈ, ਲੋਬੀ ਕਿੰਨੇ ਦੀ ਹੈ, ਟਾਇਲਟ ਕਿੰਨੇ ਦਾ ਤੇ ਕਿਚਨ ਕਿੰਨੇ ਦੀ ਹੈ। ਜਾਂ ਜਿਵੇਂ ਆਪਣਾ ਪੋਰਚ ਆ ਗਿਆ, ਪੋਰਚ ਦੇ ਕਿਉਂਕਿ ਇਹ ਚੜਾਈ ਘੱਟ ਸੀ, ਇਸ ਕਰਕੇ ਇਕੱਲੀ ਬਾਈਕ ਲੱਗ ਸਕਦੀ ਹੈ ਇਹਦੇ ਵਿੱਚ। ਪੌੜੀਆਂ ਇਹਦੇ ਵਿੱਚ ਦੀ ਆਪਣੇ ਪੋਰਚ ਦੇ ਵਿੱਚ ਦੀ ਚਾੜੀਆਂ ਨੇ ਇਹਦੀਆਂ। ਇਹ ਲੇਆਊਟ ਆ ਗਿਆ ਫਸਟ ਫਲੋਰ ਦਾ। ਤੇ ਜੇ ਆਪਾਂ ਇਹਦੀ ਟੋਟਲ ਏਰੀਆ ਦੀ ਗੱਲ ਕਰੀਏ, ਏਰੀਆ ਵੀ ਆਪਾਂ ਤੁਹਾਨੂੰ ਇਹਦਾ ਐਂਡ ਤੇ ਜਾ ਕੇ ਦੱਸਦੇ ਹਾਂ ਵੀ ਉੱਪਰਲਾ ਤੇ ਹੇਠਲਾ ਏਰੀਆ ਜਿਹੜਾ ਉਹ ਕਿੰਨਾ ਕੁ ਬਣਿਆ। ਤੇ ਇਹ ਆ ਗਿਆ ਸੀਗਾ ਆਪਣਾ ਗਰਾਊਂਡ ਫਲੋਰ ਦਾ। ਇਹਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਕੱਲੀ ਕੱਲੀ ਇਹਦੇ ਵਿੱਚ ਡਿਟੇਲ ਦਿੱਤੀ ਹੋਈ ਹੈ ਜਮਾਂ ਇੰਚਾਂ ਦੀ ਵੀ, ਫੁੱਟਾਂ ਦੀ ਵੀ ਸਾਰੀ ਡਿਟੇਲ ਇਹਦੇ ਵਿੱਚ ਆਊਗੀ। ਤੁਸੀਂ ਇਹਦੇ ਵਿੱਚੋਂ ਚੈੱਕ ਕਰ ਸਕਦੇ ਹੋ ਵੀ ਜਿਹੜੀ ਮਾੜੀ ਤੋਂ ਮਾੜੀ, ਮੰਨ ਕੇ ਚੱਲੋ ਜੀ ਜਿਹੜੀ ਆਹ ਚੀਜ਼ ਹੈ, ਦੇਖੋ ਇੱਥੋਂ ਫਰੰਟ ਐਲੀਵੇਸ਼ਨ ਵਾਸਤੇ, ਕਿਉਂਕਿ ਬਾਹਰ ਨੂੰ ਇੱਕ ਬਲੌਕ ਬਾਹਰ ਨੂੰ ਆ ਜਾਊਗਾ ਜੀ, ਇੱਕ ਅੰਦਰ ਨੂੰ ਆ ਜਾਊਗਾ। ਇਹ ਨੌਂ ਇੰਚ ਦਾ ਵੀ ਆਪਾਂ ਨੇ ਦੱਸਿਆ ਹੋਇਆ ਵੀ ਇੱਥੋਂ ਨੌਂ ਇੰਚ ਇਹ ਬਲੌਕ ਆ ਜਿਹੜਾ ਇਹ ਬਾਹਰ ਨਿਕਲੂਗਾ। ਕੱਲੀ ਕੱਲੀ ਡਿਟੇਲ ਇਹਦੇ ਵਿੱਚ ਦਿੱਤੀ ਹੋਊਗੀ ਤੁਹਾਨੂੰ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਸਾਨੂੰ ਤੁਹਾਨੂੰ ਵਾਰ-ਵਾਰ ਫੋਨ ਕਰਨਾ ਪਊਗਾ ਤੇ ਜਾਂ ਫਿਰ ਸਾਡੀ visit ਕਰਾਉਣੀ ਜ਼ਰੂਰੀ ਆ। ਚੁਗਾਠਾਂ ਦਾ ਨਕਸ਼ਾ ਆ ਗਿਆ ਜੀ ਆਪਣਾ ਇਹ ਇਹ ਆ ਗਿਆ ਗਰਾਊਂਡ ਫਲੋਰ ਦਾ ਤੇ ਇਹ ਆ ਗਿਆ ਜੀ ਫਸਟ ਫਲੋਰ ਦਾ ਚੁਗਾਠਾਂ ਦਾ ਨਕਸ਼ਾ। ਉਸ ਤੋਂ ਬਾਅਦ ਦੇ ਵਿੱਚ ਆਪਣਾ ਆ ਜਾਊਗਾ ਸੈਨੇਟਰੀ ਪਾਈਪ ਦਾ ਆ ਗਿਆ ਜੀ ਗਰਾਊਂਡ ਫਲੋਰ ਦਾ ਤੇ ਇਹ ਆ ਜਾਊਗਾ ਜੀ ਫਸਟ ਫਲੋਰ ਦਾ ਤੇ ਇਹ ਆ ਜਾਊਗਾ ਆਪਣਾ ਇਲੈਕਟ੍ਰੀਕਲ ਦਾ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆ ਜਾਊਗਾ ਆਪਣਾ ਫਸਟ ਫਲੋਰ ਦਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿਹੜੀ ਫਾਈਲ ਹੈ ਆਪਾਂ ਬਿਲਕੁਲ ਕੰਪਲੀਟ ਫਾਈਲ ਸਿਵਲ ਵਰਕ ਤੱਕ ਦੀ ਆਪਾਂ ਰੈਡੀ ਕਰਕੇ ਦਿੰਦੇ ਹੁੰਦੇ ਆ ਤੇ ਹਰੇਕ ਕਸਟਮਰ ਤੱਕ ਆਪਾਂ ਪਹੁੰਚਦੀ ਕਰਦੇ ਹੁੰਦੇ ਆ। ਇਹ ਆ ਗਏ ਸਿੰਬਲ ਚਾਰਟ ਜੀ ਆਪਣੇ, ਇਹ ਆ ਗਿਆ ਮੋਲਡਿੰਗ ਦਾ। ਤੇ ਮੇਨ ਗੱਲ ਜਿਹੜੀ ਆਪਣੀ ਰਹੀ ਹੈ ਉਹ ਫਰੰਟ ਐਲੀਵੇਸ਼ਨ ਦੀ। ਫਰੰਟ ਐਲੀਵੇਸ਼ਨ ਤੁਸੀਂ ਇਹ ਦੇਖ ਲਓ ਵੀ ਪੱਚੀ ਕੁ ਫੁੱਟ ਦੇ ਵਿੱਚ ਫਰੰਟ ਐਲੀਵੇਸ਼ਨ ਕਲਾਸੀਕਲ ਦੇ ਵਿੱਚ ਬਹੁਤ ਸੋਹਣਾ ਬਣ ਗਿਆ। ਜਿਵੇਂ ਕਿ ਤੁਹਾਡੀ ਡਿਮਾਂਡ ਰਹਿੰਦੀ ਹੈ ਹਮੇਸ਼ਾ ਵਾਸਤੇ ਵੀ ਯਾਰ ਪੱਚੀ ਫੁੱਟ ਫਰੰਟ ਹੈ ਜਾਂ ਬਾਈ ਫੁੱਟ ਫਰੰਟ ਹੈ ਵੀ ਆਪਣਾ ਕਲਾਸੀਕਲ ਦੇ ਵਿੱਚ ਬਣ ਜਾਊਗਾ। ਹੁਣ ਤੁਸੀਂ ਇਹ ਫਰੰਟ ਇਹਦਾ ਚੈੱਕ ਕਰ ਲਓ ਵੀ ਆਪਾਂ ਪੱਚੀ ਫੁੱਟ ਫਰੰਟ ਸੀਗਾ, ਕਿੰਨਾ ਸੋਹਣਾ ਕਲਾਸੀਕਲ ਦੇ ਵਿੱਚ ਹੈ ਜਿਹੜਾ ਆਪਣਾ ਫਰੰਟ ਐਲੀਵੇਸ਼ਨ ਰੈਡੀ ਹੋ ਗਿਆ। ਤੇ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ visit ਦੀ, visit ਬਾਈ ਹੋਰਾਂ ਨਾਲ ਆਪਾਂ ਨੇ ਇੱਕ ਕੀਤੀ ਸੀਗੀ ਨਿਸ਼ਾਨਦੇਹੀ ਦੀ, ਪਰ ਤੁਸੀਂ ਇਹ ਲਾ ਲਓ ਵੀ ਇਹਦੇ ਵਿੱਚ ਆਪਣੀ ਡਿਟੇਲ, ਕਿਉਂਕਿ ਆਪਣੀਆਂ ਪਹਿਲਾਂ ਇਹਦੀਆਂ ਸੌਫਟ ਕਾਪੀਆਂ ਸਾਰੀਆਂ WhatsApp ਦੇ ਉੱਪਰ ਇੱਕ ਵਾਰ ਤੁਹਾਡੇ ਕੋਲੇ ਪਹੁੰਚ ਜਾਂਦੀਆਂ ਨੇ ਤੇ ਅੱਜ ਆਪਾਂ ਇਹ ਹਾਰਡ ਕਾਪੀ ਜਿਹੜੀ ਫਾਈਲ ਹੈਗੀ ਬਾਈ ਦੇ ਘਰੇ ਸਬਮਿਟ ਕਰਾ ਕੇ ਆਵਾਂਗੇ। ਤੇ ਭਰਾ ਵੀ ਬਹੁਤ ਘੈਂਟ ਬੰਦਾ ਹੈਗਾ, ਕਿਉਂਕਿ ਇੱਕ ਵਾਰੀ ਵੀ ਫੋਨ ਨਹੀਂ ਆਇਆ ਉਹਨੂੰ ਐ ਸੀਗਾ ਵੀ ਚਲੋ ਆਪਦੀ ਜ਼ਿੰਮੇਵਾਰੀ ਨਾਲ ਆਪੇ ਕਰਨਗੇ। ਪੇਮੈਂਟ ਸਾਰੀ ਆਪਣੇ ਕੋਲ ਐਡਵਾਂਸ ਆ ਗਈ। ਤੇ ਜੇਕਰ ਤੁਸੀਂ ਆਪਣੇ ਤੋਂ ਇਸ ਤਰ੍ਹਾਂ ਦੀ ਫਾਈਲ ਕੰਪਲੀਟ ਲੈਵਲ ਤੱਕ ਤਿਆਰ ਕਰਵਾਉਣੀ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਵੀ ਇਸ ਤਰ੍ਹਾਂ ਦੀ ਫਾਈਲ ਹੈ ਜਿਹੜੀ ਆਪਾਂ ਤੁਹਾਡੇ ਐਡਰੈਸ ਦੇ ਉੱਪਰ ਜਾਂ ਤਾਂ ਪਾਰਸਲ ਕਰ ਦਾਂਗੇ, ਜਾਂ ਜੇ ਮੰਨ ਕੇ ਚੱਲੋ ਵੀ ਨੇੜੇ ਤੇੜੇ ਕਿਤੇ ਆਪਣਾ ਹੁੰਦਾ ਹੈਗਾ ਉਸ ਪਾਸੇ ਦਾ ਗੇੜਾ ਹੈਗਾ ਤਾਂ ਆਪਾਂ ਤੁਹਾਡੇ ਘਰੇ ਇਹ ਫਾਈਲ ਸਬਮਿਟ ਕਰਾ ਕੇ ਆਵਾਂਗੇ। ਤਾਂ ਕਿ ਕਈ ਵਾਰੀ ਇਹ ਹੁੰਦਾ ਹੈਗਾ ਚਲੋ ਆਪਾਂ ਗਏ ਹੋਏ ਆ, ਉਹਦੀ ਆਪਾਂ visit ਫੀਸ ਕੋਈ ਨਹੀਂ ਲੈਂਦੇ ਹੈਗੇ। ਜਿਵੇਂ ਹੁਣ ਅੱਜ ਆਪਾਂ ਬਾਈ ਨੂੰ ਆਪਾਂ ਇਹ ਫਾਈਲ ਹੈ ਜਿਹੜੀ ਸਬਮਿਟ ਕਰਾ ਕੇ ਆਵਾਂਗੇ ਘਰੇ, ਇਹਦੀ visit ਫੀਸ ਕੋਈ ਨਹੀਂ ਹੋਊਗੀ, ਬਲਕਿ ਇਹਦੇ ਵਿੱਚ ਇਹ ਹੋਊਗਾ ਵੀ ਤੁਹਾਡਾ ਫਾਇਦਾ ਹੋ ਜਾਂਦਾ ਹੈਗਾ। ਕਈ ਵਾਰੀ ਚਲੋ ਗਏ ਹੋਏ ਆ ਕੰਮ ਦੇ ਉੱਪਰ ਗੇੜਾ ਵੱਜ ਜਾਂਦਾ। ਬਾਕੀ ਜੇਕਰ ਤੁਸੀਂ ਆਪਣਾ ਤੋਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਚੱਲ ਰਿਹਾ ਨੰਬਰ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਆਪਣੀਆਂ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ ਤੇ ਘੈਂਟ ਘੈਂਟ ਐਲੀਵੇਸ਼ਨ ਦੇਖਣ ਵਾਸਤੇ, ਵਧੀਆ ਵਧੀਆ ਘਰਾਂ ਦੀਆਂ ਵੀਡੀਓ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਸਤਿ ਸ਼੍ਰੀ ਅਕਾਲ।